ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ। ਇਸ ਏਰੀਏ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਸਭ ਤੋਂ ਜ਼ਿਆਦਾ ਦਿਨ ਰਹਿ ਕੇ ਗਏ ਨੇਗੇ ਤੇ ਆਪਾਂ ਅੰਦਰ ਚੱਲਾਂਗੇ ਤੁਹਾਨੂੰ ਤੇ ਬਾਬਾ ਜੀ ਕੋਲੇ ਚੱਲਾਂਗੇ, ਸਾਰਾ ਇਤਿਹਾਸ ਦੱਸਾਂਗੇ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਤੇ ਆਪਾਂ ਅੰਦਰ ਚੱਲਦੇ ਹਾਂ ਵੀਰੇ, ਸਾਰੀ ਵੀਡੀਓ ਦੇਖਣਾ ਵੀਰੇ, ਸਕਿਪ ਨਾ ਕਰਿਓ ਤੇ ਸਾਰਾ ਇਤਿਹਾਸ ਤੁਹਾਨੂੰ, ਬਹੁਤ ਵਧੀਆ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ, ਉਹ ਸਾਰਾ ਤੁਹਾਨੂੰ ਆਪਾਂ ਅੱਜ ਦੱਸਾਂਗੇ, ਬਾਬਾ ਜੀ ਤੋਂ ਪੁੱਛਾਂਗੇ ਨਾ। ਤੇ ਚੱਲਦੇ ਹਾਂ ਅੱਗੇ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ। ਅੱਗੇ ਆ ਜਾਓ ਤੇ ਆਪਾਂ ਚੱਲਦੇ ਹਾਂ ਅੱਗੇ ਹਨਾ। ਅੰਦਰ ਬਾਬਾ ਜੀ ਬੈਠੇ ਹਨ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਇੱਧਰ ਬਾਬਾ ਜੀ ਦਾ ਕੈਮਰਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ? ਸਿਹਤਾਂ ਠੀਕ ਹੈ ਜੀ? ਤੇ ਆਪਾਂ ਅੱਜ ਪਹੁੰਚੇ ਹਾਂ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਤੇ ਸਾਨੂੰ ਦੱਸੋਗੇ ਇਤਿਹਾਸ ਇਕੱਲੀ ਇਕੱਲੀ ਚੀਜ਼ ਬਾਰੇ ਜ਼ਰੂਰ ਹਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ।
ਹਾਂਜੀ, ਇਹ ਪਾਵਨ ਪਵਿੱਤਰ ਸਥਾਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਦਾ ਹੈ।
ਹਾਂਜੀ
ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਭਿੱਖੀ ਖਿਆਲੇ ਤੋਂ ਹੁੰਦੇ ਹੋਏ ਚਾਲੀ ਦਿਨ ਇੱਥੇ ਆਏ ਬਰਾਜੇ।
ਹਾਂਜੀ, ਆਪਾਂ ਚੱਲੀਏ ਨਾਲ ਨਾਲ ਹਨਾ, ਸੋ ਗੁਰਦੁਆਰਾ ਸਾਹਿਬ ਦੇ ਆਪਾਂ ਨਾ ਦਰਸ਼ਨ ਵੀ ਕਰਵਾਉਂਦੇ ਜਾਂਦੇ ਹਾਂ ਨਾਲ ਨਾਲ ਹਨਾ।
ਸੋ ਹਾਂਜੀ, ਇੱਥੇ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਚਾਲੀ ਦਿਨ ਰਹੇ ਤੇ ਇੱਥੇ ਇੱਕ ਵੱਡਾ ਦਿਓ ਰਹਿੰਦਾ ਸੀ।
ਹਾਂਜੀ
ਜਦੋਂ ਆ ਕੇ ਗੁਰੂ ਸਾਹਿਬ ਜੀ ਆਏ ਨਾ, ਤੇ ਇੱਥੇ ਸੰਗਤ ਨੂੰ ਪੁੱਛਿਆ, ਜੋ ਬੈਠੇ ਸੀ ਲੋਕ ਉਹਨਾਂ ਨੂੰ ਪੁੱਛਿਆ, ਤੇ ਉਹਨਾਂ ਨੇ ਇੱਧਰ ਨੂੰ ਹੱਥ ਕਰ ਦਿੱਤਾ ਇੱਧਰ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ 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 ਜੀ,
ਹਾਂਜੀ, ਤੇ ਇੱਧਰ ਝਾੜ ਸੀਗੇ, ਬਹੁਤ ਜੰਗਲ ਸੀਗਾ ਸਮਝ ਉਸੇ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ
ਇੱਧਰ ਦਿਓ ਰਹਿੰਦਾ ਸੀਗਾ, ਬਹੁਤ ਭਾਰੀ ਦਿਓ ਰਹਿੰਦਾ ਸੀ ਤੇ ਜੰਡ ਸੀਗਾ, ਉਹ ਜੰਡ ਦੇ ਉੱਤੇ ਇੱਥੇ ਦਿਓ ਰਹਿੰਦਾ ਸੀ। ਤੇ ਇੱਧਰ ਨੂੰ ਜਦੋਂ ਹੱਥ ਕਰ ਦਿੱਤਾ, ਗੁਰੂ ਸਾਹਿਬ ਜੀ ਇੱਧਰ ਨੂੰ ਆ ਗਏ ਤੇ ਇੱਥੋਂ ਦਿਓ ਕੱਢਿਆ ਜੀ, ਬਠਿੰਡੇ ਵਾਲੇ ਕਿਲੇ ਦੇ ਵਿੱਚ ਭੇਜ ਦਿੱਤਾ।
ਹਾਂਜੀ, ਅੱਛਾ ਦਿਓ ਕੱਢ, ਅੱਛਾ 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 ਜੀ,
ਬਠਿੰਡੇ ਵਾਲੇ ਕਿਲੇ 'ਚ ਜੋ ਉੱਥੋਂ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੱਢਿਆ ਸੀਗਾ।
ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ ਹਨਾ।
ਹਾਂਜੀ, ਤੇ ਇਸ ਸਥਾਨ ਤੇ ਗੁਰੂ ਸਾਹਿਬ ਜੀ ਰਹੇ ਜੀ, ਚਾਲੀ ਚਾਲੀ ਦਿਨ ਰਹੇ ਜੀ।
ਹਾਂਜੀ, ਕਿੰਨਾ ਟਾਈਮ ਰਹੇ ਸੀ ਬਾਬਾ ਜੀ ਇੱਥੇ?
ਹਾਂਜੀ, ਇੱਥੋਂ ਹਾਂਜੀ ਇੱਥੋਂ ਹੀ ਜਿਵੇਂ ਜਿਵੇਂ ਕਿ ਡਿੱਖ, ਘੁੰਮਣ, ਮੈਸਰਖਾਨਾ ਵਗੈਰਾ, ਇਧਰ ਪਿੰਡਾਂ ਦੇ ਵਿੱਚ ਟਾਹਲਾ ਸਾਹਿਬ, ਹਾਂਜੀ, ਇੱਥੋਂ ਹੀ ਗੁਰੂ ਸਾਹਿਬ ਜੀ ਨੇ ਹਾਂਜੀ ਇੱਥੇ ਰਹੇ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ।
ਅੱਛਾ, ਚਾਲੀ ਦਿਨ ਰਹੇ ਸੀਗੇ ਜੀ। ਹਾਂਜੀ ਹਾਂਜੀ ਹਾਂਜੀ, ਓਕੇ ਓਕੇ, ਵਾਹਿਗੁਰੂ ਸਤਿਨਾਮ ਸ਼੍ਰੀ
ਤੇ ਬਹੁਤ ਵਧੀਆ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਉੱਪਰ ਬਿਲਡਿੰਗ ਬਣੀ ਹੈ।
ਵਾਹਿ।
ਤਕਰੀਬਨ ਇੱਕ ਕਿੱਲੇ ਦੇ ਵਿੱਚ ਦਰਬਾਰ ਸਾਹਿਬ ਬਣਿਆ ਹੋਇਆ ਜੀ। ਜੋ ਵੀ ਸਰਦਾ ਸ਼ਰਧਾ ਭਾਵ ਨਾਲ ਇੱਥੇ ਆ ਕੇ ਅਰਦਾਸਾਂ ਕਰਾਉਂਦਾ ਜੀ, ਇੱਥੇ ਜੋ ਵੀ ਉਹਦੀ ਅਰਦਾਸ ਬੇਨਤੀ ਇੱਥੇ ਪੂਰੀ ਹੁੰਦੀ ਹੈ। ਬਹੁਤ ਸੰਗਤਾਂ ਅਰਦਾਸਾਂ ਕਰਾਉਂਦੀਆਂ ਸੁਬਾਹ ਜੀ, ਬਹੁਤ ਜ਼ਿਆਦਾ। ਹਾਂਜੀ, ਬਹੁਤ ਵਧੀਆ ਸਤਿਗੁਰੂ ਜੀ ਕਾਰਜ ਉਹਨਾਂ ਦੇ ਪੂਰੇ ਕਰਦੇ ਨੇ।
ਠੀਕ ਹੈ ਜੀ।
ਹਾਂਜੀ, ਇਸ ਸਥਾਨ ਤੇ ਗੁਰੂ ਸਾਹਿਬ ਜੀ ਚਾਲੀ ਦਿਨ ਰਹੇ ਸੀ।
ਅੱਛਾ, ਚਾਲੀ ਦਿਨ ਰਹੇ ਜੀ ਇੱਥੇ ਜੀ।
ਹਾਂਜੀ,
ਹਾਂਜੀ, ਲੋ ਜੀ ਨਾ ਬਾਬਾ ਜੀ ਕਹਿੰਦੇ ਇੱਥੇ ਇੱਕ ਦਿਓ ਰਹਿੰਦਾ ਸੀ ਜੀ ਹਨਾ, ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸੀਗੇ ਤੇ ਆਪਣਾ ਨਿਗਾਹ ਕਰਵਾ ਦਿਓ ਜੀ।
ਸਾਰੇ। ਹਾਂਜੀ ਹਾਂਜੀ,
ਇਹ ਦੀਵਾਨ ਹਾਲ ਆ ਗਿਆ ਸਾਰਾ।
ਇਹ ਸਾਰਾ ਸਾਰਾ ਜੀ ਦੀਵਾਨ ਹਾਲ ਆ ਗਿਆ, ਸਾਰਾ ਬਣਿਆ ਹੋਇਆ ਆ ਗਿਆ ਹਨਾ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਉੱਪਰ ਦਾ ਸਾਰਾ ਦਿਖਾ ਕੇ ਲੈ ਕੇ ਆਵਾਂਗੇ।
ਇੱਥੇ ਜੋ ਵੀ ਚਾਲੀ ਦਿਨ
ਹਾਂਜੀ
ਗੁਰੂ ਸਾਹਿਬ ਜੀ ਜਦੋਂ ਰਹੇ, ਇੱਥੇ ਮਾਈ ਨੂੰ ਵਰ ਦਿੱਤਾ ਸੀ ਵੀ ਇੱਥੇ ਬਾਰਾਂ ਸੰਗਰਾਂਦਾਂ ਕੋਈ ਵੀ ਇੱਥੇ ਆ ਕੇ ਇਸ਼ਨਾਨ ਕਰਦਾ, ਉਹਦੇ ਸਾਰੇ ਜੋ ਵੀ।
ਹੂੰ ਹਾਂਜੀ, ਜੋ ਵੀ ਕੰਮ ਕਾਰ ਆ ਉਹਦਾ ਸਾਰਾ ਉਹਦਾ ਪੂਰਾ ਹੁੰਦਾ ਗਾ।
ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ ਜੀ, ਇੱਧਰ ਨਿਗਾਹ ਕਰਾ ਦਿਓ ਸਰੋਵਰ ਸਾਹਿਬ ਦੀ ਹਨਾ। ਜੋ ਵੀ ਇੱਥੇ ਬਾਬਾ ਜੀ ਦੇ ਹੁਕਮ ਹੋਏ ਹੋਏ ਹਨਾ, ਜਿਹੜਾ ਵੀ ਇੱਥੇ ਲਗਾਤਾਰ ਬਾਰਾਂ ਸੰਗਰਾਂਦਾਂ ਆ ਕੇ ਇੱਥੇ ਆਪਣਾ ਇਸ਼ਨਾਨ ਕਰਦਾ, ਉਹਦੀ ਮਨੋਕਾਮਨਾ ਜੀ ਪੂਰੀ ਹੁੰਦੀ ਹੈ ਜੀ ਹਨਾ। ਚਲਿਏ ਹੁਣ ਅੱਗੇ ਆਪਾਂ ਦਿਓ ਜੀ।
ਮਹਾਰਾਜ
ਇਹ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ ਆ ਗਿਆ ਤੇ ਆਪਾਂ ਚੱਲਦੇ ਹਾਂ ਤੁਹਾਨੂੰ ਹਨਾ। ਬਹੁਤ ਸੋਹਣਾ ਬਹੁਤ ਸੋਹਣਾ ਬਣਾਇਆ ਹੋਇਆ ਜੀ। ਆਹ ਕਰਵਾ ਦਿਓ ਨਿਗਾਹ ਸਾਰੇ ਵੀਰੇ। ਆ ਜਾਓ ਜੀ ਅੱਗੇ, ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਚੱਲਦੇ ਹਾਂ, ਮੱਥਾ ਟੇਕਾਂਗੇ ਹਨਾ, ਗੁਰੂ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਸਤਨਾਮ ਧੰਨ ਸ਼੍ਰੀ। ਆ ਜਾਓ ਜੀ ਅੱਗੇ ਹਨਾ, ਮੱਥਾ ਟੇਕ ਲਈਏ ਆਪਾਂ। ਵਾਹਿਗੁਰੂ ਜੀ ਸਤਨਾਮ ਧੰਨ ਸ਼੍ਰੀ ਗੁਰੂ ਨਾਨਕ। ਲੋ ਜੀ, ਤੁਸੀਂ ਨਾ ਮੈਂ ਤੁਹਾਨੂੰ ਕੈਮਰੇ ਰਾਹੀਂ ਸਾਰਾ ਦਿਖਾ ਰਿਹਾ, ਜਿੱਥੋਂ ਤੱਕ ਵੀ ਕੈਮਰਾ ਜਾ ਰਿਹਾ ਜੀ, ਇਹ ਇਹ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ ਜੀ। ਉਹ ਸਾਹਮਣੇ ਤੁਸੀਂ ਬਾਉਂਡਰੀ ਦੇਖ ਰਹੇ ਹੋ ਜੀ ਹਨਾ, ਬਾਉਂਡਰੀ ਲੱਗੀ ਹੋਈ ਆ, ਇੱਥੋਂ ਤੱਕ ਇਹ ਗੁਰਦੁਆਰਾ ਸਾਹਿਬ ਦਾ ਸਥਾਨ ਆ ਗਿਆ ਜੀ। ਬਾਬਾ ਜੀ ਕਿੰਨੀ ਜ਼ਮੀਨ ਤੁਸੀਂ ਦੱਸਿਆ ਸੀ ਆ ਗਈ ਇਹ?
ਤਕਰੀਬਨ ਇੱਕ ਸੌ ਸੈਂਤੀ ਚਾਲੀ ਕਿੱਲੇ ਹੈ ਜੀ।
ਇੱਕ ਸੌ ਸੈਂਤੀ ਚਾਲੀ ਕਿੱਲੇ ਇੱਥੇ ਜ਼ਮੀਨ ਗੁਰਦੁਆਰਾ ਸਾਹਿਬ ਦੀ ਆ ਗਈ ਜੀ। ਆਹ ਦੱਸਿਓ ਇਹ ਕਮਰੇ ਜੀ, ਫਿਰ ਬਾਬਾ ਜੀ ਦੱਸੋਗੇ ਇਹ ਕਮਰੇ?
ਹਾਂਜੀ, ਇਹ ਗ੍ਰੰਥੀ ਸਿੰਘਾਂ ਵਾਸਤੇ ਜੀ, ਜੋ ਸੇਵਾਦਾਰ ਹੈ ਜਿੰਨੇ ਵੀ ਇੱਥੇ ਉਹਨਾਂ ਵਾਸਤੇ ਬਣਾਏ।
ਅੱਛਾ ਅੱਛਾ ਅੱਛਾ, ਜਿਹਨੇ ਜੋ ਅਖੰਡ ਪਾਠਾਂ ਵੇਲੇ ਜਾਂ ਇੱਥੇ ਗ੍ਰੰਥੀ ਸਿੰਘਣਗੇ ਮੌਜੂਦਾ, ਉਹਨਾਂ ਵਾਸਤੇ ਦੇਖੋ ਦਿਖਾ ਦਿਓ ਜੀ, ਬਹੁਤ ਵਧੀਆ ਤੇ ਸ਼ਾਨਦਾਰ ਕਮਰੇ ਬਣਾਏ ਹੋਏ ਨੇ ਜੀ ਹਨਾ।
ਹਾਂਜੀ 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 ਪੂਰੇ ਵਧੀਆ ਜੀ।
ਅੱਛਾ ਯਾ ਅੱਛਾ ਯਾਤਰੀਆਂ ਵਾਸਤੇ ਇੱਧਰ ਬਾਬਾ ਜੀ ਕਹਿੰਦੇ ਯਾਤਰੀਆਂ।
ਯਾਤਰੀ ਜੋ ਜੋ ਵੀ।
ਅੱਛਾ ਅੱਛਾ,
ਹਾਂਜੀ ਹੂੰ
ਆਉਂਦਾ ਕੋਈ ਰਹਿਣਾ ਚਾਹੁੰਦਾ ਤਾਂ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਇੱਥੇ ਦੇ ਦਿੰਦੇ ਹੋ ਹਨਾ।
ਹੂੰ
ਲੋ ਬਾਈ ਜੀ, ਇਹ ਬਾਬਾ ਜੀ ਕਹਿੰਦੇ ਵੀ ਕੋਈ ਬਾਹਰੋਂ ਅੰਦਰੋਂ ਕਿਸੇ ਕੋਈ ਹਨਾ ਹਨੇਰੇ ਸਵੇਰੇ ਰਾਤ ਕੱਟਣ ਆਉਂਦਾ ਕੋਈ ਤਾਂ ਇਹ ਕਮਰੇ ਤਾਂ ਉਹਨਾਂ ਨੂੰ ਯਾਤਰੀਆਂ ਨੂੰ ਵੀ ਬਾਬਾ ਜੀ ਕਹਿੰਦਾ ਅਸੀਂ ਦੇ ਦਿੰਦੇ ਹੁੰਦੇ ਹੈਗੇ ਹਨਾ। ਆ ਲੋ ਬਾਈ ਜੀ, ਹੁਣ ਇੱਥੇ ਕੋਈ ਬਾਬਾ ਜੀ ਕਹਿੰਦੇ ਲੈਬੋਰਟਰੀ ਆ, ਉਹਨਾਂ ਨੂੰ ਪੁੱਛਦੇ ਆ ਲੈਬੋਰਟਰੀ ਤੇ ਜੋ ਦਵਾਈਆਂ ਵਗੈਰਾ ਤੁਹਾਨੂੰ ਪੁੱਛਾਂਗੇ ਬਾਈ। ਹਾਂਜੀ ਬਾਬਾ ਜੀ, ਸਾਨੂੰ ਦੱਸੋ ਉਹਨਾਂ ਬਾਰੇ ਹਨਾ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੌੜ ਕਲਾਂ ਵੱਲੋਂ ਇੱਥੇ ਜਿੱਥੇ ਮਨ ਦੀ ਖੁਰਾਕ ਬਾਣੀ ਦਾ ਸਿਮਰਨ ਹੁੰਦਾ ਹੈ, ਬੰਦਗੀ ਹੁੰਦੀ ਹੈ, ਅੰਮ੍ਰਿਤ ਵੇਲੇ ਸਹੀ ਚਾਰ ਵਜੇ ਹੁਕਮਨਾਮਾ ਲਿਆ ਜਾਂਦਾ ਹੈ, ਪੰਜਾਂ ਬਾਣੀਆਂ ਦੇ ਨਿਤਨੇਮ ਹੁੰਦੇ ਨੇ।
ਉਸ ਤੋਂ ਉਪਰੰਤ ਆਸਾ ਜੀ ਦੀ ਵਾਰ ਦੇ ਕੀਰਤਨ, ਇਤਿਹਾਸ ਦੀਆਂ ਵਿਚਾਰਾਂ, ਸਮਾਪਤੀ ਤਕਰੀਬਨ ਸਵਾ ਕੁ ਸੱਤ ਵਜੇ ਹੁਕਮਨਾਮੇ ਦੀ ਕਥਾ ਵੀ ਹੁੰਦੀ ਹੈ। ਸੰਗਤਾਂ ਬੜੀ ਦੂਰ ਦਰਾਡੇ ਤੋਂ ਸੁਬਾਹ ਅੰਮ੍ਰਿਤ ਵੇਲੇ ਆਉਂਦੀਆਂ ਨੇ। ਬੜੀ ਸ਼ਰਧਾ ਹੈ ਇਸ ਸਥਾਨ ਤੇ, ਸੰਗਤਾਂ ਦੀ ਬੜੀ ਸ਼ਰਧਾ ਹੈ। ਤੇ ਇੱਥੇ ਜਿੱਥੇ ਜਿੱਥੇ ਮਨ ਦੀ ਖੁਰਾਕ, ਸ਼ਬਦ ਕੀਰਤਨ, ਬਾਣੀ ਦਾ ਪ੍ਰਵਾਹ ਚੱਲਦੇ ਨੇ, ਉੱਥੇ ਸਰੀਰ ਦੀ ਤੰਦਰੁਸਤੀ ਵਾਸਤੇ ਵੀ, ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਵਾਸਤੇ ਵੀ ਹੋਮਿਓਪੈਥਿਕ ਡਿਸਪੈਂਸਰੀ ਚੱਲ ਰਹੀ ਹੈ ਤੇ ਇੱਕ ਲੈਬੋਰਟਰੀ ਵੀ ਇੱਥੇ ਬੜੇ ਸਸਤੇ ਰੇਟਾਂ ਤੇ ਖੁੱਲ੍ਹੀ ਹੋਈ ਹੈ। ਨਾਵਲ ਜਿਹੜੀ ਪ੍ਰਸਿੱਧ ਜਾਂ ਜੋ ਲਾਲ ਲੈਬੋਰਟਰੀ ਹੈ ਜਾਂ ਨਾਵਲ, ਇਹ ਇਸ ਇਸ ਦੇ ਵੱਲੋਂ ਬੜੇ ਸਸਤੇ ਰੇਟਾਂ ਦੇ ਉੱਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੈਬੋਰਟਰੀ ਖੋਲ੍ਹੀ ਗਈ ਹੈ। ਮੰਨ ਲਓ ਜੇ ਇੱਕ ਸੌ ਰੁਪਏ ਦਾ ਬਾਜ਼ਾਰ ਦੇ ਵਿੱਚ ਕੋਈ ਟੈਸਟ ਹੈ, ਉਹ ਇੱਥੇ ਪੱਚੀ ਰੁਪਏ ਦੇ ਵਿੱਚ ਹੁੰਦਾ। ਜੇ ਸੌ ਰੁਪਏ ਦਾ ਟੈਸਟ ਬਾਜ਼ਾਰ ਦੇ ਵਿੱਚ ਹੁੰਦਾ, ਇੱਥੇ ਪੱਚੀ ਰੁਪਏ ਦੇ ਵਿੱਚ ਉਹ ਟੈਸਟ ਹੁੰਦਾ। ਬੜੇ ਸਸਤੇ ਰੇਟਾਂ ਦੇ ਉੱਪਰ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੈਬੋਰਟਰੀਆਂ ਵੀ ਚੱਲਦੀਆਂ ਨੇ। ਤੇ ਗੁਰੂ ਕਾ ਲੰਗਰ ਦਿਨ ਰਾਤ ਦਿਨ ਰਾਤ ਸੇਵਾਦਾਰ ਸਾਡੇ ਸਪੈਸ਼ਲ ਪ੍ਰਸ਼ਾਦਾ ਤਾਜ਼ਾ ਰੋਜ਼ਾਨਾ ਬਣਾਈਦਾ ਤੇ ਦਿਨ ਰਾਤ ਗੁਰੂ ਕੇ ਲੰਗਰ ਚੱਲਦੇ ਨੇ। ਬੜੀ ਕਿਰਪਾ ਹੈ, ਬੜਾ ਸਹਿਯੋਗ ਹੈ ਸੰਗਤਾਂ ਦੂਰ ਦੁਰੇਡੋਂ ਸੰਗਤਾਂ ਦਾ ਵੀ ਬੜਾ ਸਹਿਯੋਗ ਹੈ। ਤੇ ਆਹ ਹੁਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਹੈ। ਇਹਨਾਂ ਦੇ ਇਤਿਹਾਸਕ ਦਿਹਾੜੇ, ਸ਼ਹਾਦਤ ਦੇ ਦਿਹਾੜੇ ਲੋਕਾਂ ਨੇ ਬੜੀਆਂ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਵੈਰਾਗ ਦੇ ਵਿੱਚ ਆ ਕੇ ਉਹ ਦਿਨ ਮਨਾਏ ਜਾਂਦੇ ਨੇ। ਸੋ ਸੰਗਤਾਂ ਦਾ ਬੜਾ ਸਹਿਯੋਗ ਹੈ ਜੀ। ਆਓ ਇੱਕ ਵਾਰ ਜ਼ਰੂਰ ਇਸ ਅਸਥਾਨ ਤੇ ਜ਼ਰੂਰ ਦਰਸ਼ਨ ਕਰਕੇ ਜਾਓ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।